ਸਿਆਣਿਆਂ ਨੇ ਠੀਕ ਹੀ ਕਿਹਾ ਕਿ ਅਣਜਾਣ ਅਣਜਾਣ ਹੀ ਹੁੰਦੇ ਨੇ। ਅਣਜਾਣ ਭਾਵੇਂ ਕਿਸੇ ਕੌਮ ਦਾ ਕੋਈ ਆਗੂ ਹੋਵੇ, ਭਾਵੇਂ ਕਿਸੇ ਦੇਸ਼ ਦਾ ਕੋਈ ਲੀਡਰ, ਅਣਜਾਣ ਬੰਦਾ ਕਦੀ ਵੀ ਕਿਸੇ ਦਾ ਫਾਇਦਾ ਨਹੀਂ ਕਰ ਸਕਦਾ, ਕਿਸੇ ਨੂੰ ਕੋਈ ਲਾਭ ਨਹੀਂ ਪਹੁੰਚਾ ਸਕਦਾ। ਕਿਉਂਕਿ ਇੱਕ ਕਹਾਵਤ ਬੜੀ ਪ੍ਰਚਲਿਤ ਹੈ ਨਾ, ਨੀਮ ਹਕੀਮ ਖਤਰਾ ਏ ਜਾਨ, ਕਿ ਅਣਜਾਣ ਵੈਦ ਕਈ ਵਾਰ ਕਿਸੇ ਬੰਦੇ ਦੀ ਮੌਤ ਦਾ ਕਾਰਨ ਵੀ ਬਣ ਜਾਂਦੇ ਨੇ। ਕਹਿੰਦੇ ਕੋਈ ਨਵਾਂ ਨਵਾਂ ਹਕੀਮ ਬਣਿਆ, ਉਹਨੇ ਪਿੰਡ ਵਿੱਚ ਦੁਕਾਨ ਪਾ ਲਈ। ਕੋਈ ਮਰੀਜ਼ ਉਹਦੇ ਕੋਲ ਦਵਾਈ ਲੈਣ ਲਈ ਚਲਾ ਗਿਆ। ਹੋਇਆ ਕੀ, ਮਰੀਜ਼ ਦੀ ਨਬਜ਼ ਫੜੀ ਉਸ ਹਕੀਮ ਨੇ। ਪਤਾ ਤੇ ਹੈ ਨਹੀਂ ਸੀ ਹਕੀਮ ਨੂੰ, ਕਿਉਂਕਿ ਨਵਾਂ ਨਵਾਂ ਬਣਿਆ ਸੀ, ਸੀ ਵੀ ਅਣਜਾਣ। ਉਸਨੇ ਨਬਜ਼ ਫੜੀ, ਨਬਜ਼ ਫੜਨ ਤੋਂ ਬਾਅਦ ਉਹ ਦਵਾਈ ਦੇਣ ਲੱਗਾ। ਉਹਨੇ ਚਾਰ ਪੰਜ ਡੱਬੇ ਰੱਖੇ ਸਨ। ਇੱਕ ਉਹਨੇ ਕੜਛੀ ਬੀਪੀ ਦੀ ਪਾ ਦਿੱਤੀ, ਇੱਕ ਉਹਨੇ ਸ਼ੂਗਰ ਦੀ ਪਾ ਦਿੱਤੀ, ਇੱਕ ਸਿਰ ਪੀੜ ਦੀ ਪਾ ਦਿੱਤੀ, ਇੱਕ ਉਹਨੇ ਬੁਖਾਰ ਦੀ ਪਾ ਦਿੱਤੀ। ਮਰੀਜ਼ ਨੇ ਜਦੋਂ ਵੇਖਿਆ ਤੇ ਮਰੀਜ਼ ਮੁੱਕਰ ਗਿਆ, ਕਹਿੰਦਾ ਮੈਂ ਇੰਨੀ ਦਵਾਈ ਖਾ ਕੇ ਮਰਨਾ ਹੈ। ਹਕੀਮ ਕਹਿੰਦਾ, ਭਲਿਆ ਮਾਨਸਾ, ਕਦੀ ਕੋਈ ਦਵਾਈ ਖਾ ਕੇ ਵੀ ਮਰਿਆ? ਲੈ ਤੇਰੇ ਸਾਹਮਣੇ ਇੱਕ ਫੱਕਾ ਇਸ ਪੁੜੀ ਵਿੱਚੋਂ ਮੈਂ ਮਾਰਦਾ। ਜਦੋਂ ਹਕੀਮ ਨੇ ਪੁੜੀ ਵਿੱਚੋਂ ਫੱਕਾ ਮਾਰਿਆ ਤੇ ਮਰੀਜ਼ ਦਾ ਵਿਸ਼ਵਾਸ ਬੱਝ ਗਿਆ। ਉਹਨੇ ਆਖਿਆ, ਜੇ ਹਕੀਮ ਨੂੰ ਕੁਝ ਨਹੀਂ ਹੋਇਆ ਤੇ ਮੈਨੂੰ ਕੀ ਹੋਣਾ। ਹੋਇਆ ਕੀ, ਮਰੀਜ਼ ਘਰੇ ਚਲਾ ਗਿਆ, ਉਹਨੇ ਜਾ ਕੇ ਦਵਾਈ ਖਾਧੀ। ਅੱਧੇ ਕੁ ਘੰਟੇ ਬਾਅਦ ਉਹਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਮੈਂ ਮਰ ਗਿਆ, ਮੈਂ ਮੱਚ ਗਿਆ, ਮੈਂ ਸੜ ਬਲ ਉੱਠਿਆ, ਮੈਨੂੰ ਅੱਗ ਲੱਗ ਗਈ, ਮੇਰੇ ਸਰੀਰ ਦੇ ਵਿੱਚੋਂ ਲਾਟਾਂ ਨਿਕਲ ਰਹੀਆਂ ਨੇ। ਪਰਿਵਾਰ ਵਾਲਿਆਂ ਨੇ ਸੋਚਿਆ ਕਿ ਸ਼ਾਇਦ ਦਵਾਈ ਦਾ ਗਲਤ ਅਸਰ ਹੋ ਗਿਆ। ਉਹਨਾਂ ਉਸ ਮਰੀਜ਼ ਨੂੰ ਚੁੱਕਿਆ ਤੇ ਉਹ ਹਕੀਮ ਦੇ ਵੱਲ ਭੱਜੇ। ਅੱਗੋਂ ਵੇਖਿਆ ਤੇ ਹਕੀਮ ਸਾਹਿਬ ਦੁਕਾਨ ਤੇ ਹੈ ਨਾ। ਉਹਨਾਂ ਲਾਗਲੀ ਦੁਕਾਨ ਤੋਂ ਪੁੱਛਿਆ ਵੀ ਇੱਥੇ ਹਕੀਮ ਸੀ? ਉਹ ਕਹਿੰਦਾ ਪਤਾ ਨਹੀਂ, ਇਹ ਛੱਪੜ ਵੱਲ ਨੂੰ ਭੱਜਾ ਜਾਂਦਾ ਵੇਖਿਆ ਮੈਂ। ਤੇ ਜਦੋਂ ਛੱਪੜ ਦੇ ਕਿਨਾਰੇ ਗਏ ਤੇ ਹਕੀਮ ਸਾਹਿਬ ਨੇ ਜੁੱਤੀ ਲਾਹੀ ਹੋਈ ਸੀ ਤੇ ਛੱਪੜ 'ਚ ਵੜੇ ਸਨ। ਉਹਨਾਂ ਪੁੱਛਿਆ, ਭਲਿਆ ਮਾਨਸਾ, ਇਹਨੂੰ ਕਿਹੜੀ ਦਵਾਈ ਦੇ ਦਿੱਤੀ ਉਹ? ਇਹ ਤਾਂ ਰੌਲਾ ਪਾ ਰਿਹਾ ਮੈਨੂੰ ਅੱਗ ਲੱਗ ਗਈ, ਮੈਂ ਮੱਚ ਉੱਠਿਆ। ਤੇ ਹਕੀਮ ਕਹਿੰਦਾ, ਇਹਨੂੰ ਇਕੱਲੇ ਨੂੰ ਅੱਗ ਲੱਗੀ ਹੈ? ਮੈਨੂੰ ਵੀ ਅੱਗ ਲੱਗੀ ਹੋਈ, ਮੈਂ ਵੀ ਮੱਚਿਆ ਪਿਆ। ਉਹ ਕਹਿੰਦੇ ਫਿਰ ਇਹਦਾ ਹੱਲ? ਆਂਦਾ ਹੱਲ ਇਹੋ ਹੀ, ਇਹਨੂੰ ਕੋਈ ਜੁੱਤੀ ਲਾਹ ਦੇ, ਤੂੰ ਵੀ ਛੱਪੜ 'ਚ ਹੀ ਆ ਜਾ। ਜੇ ਸ਼ਾਮ ਤੱਕ ਹੋ ਗਿਆ ਠੀਕ ਤਾਂ ਠੀਕ ਹੈ, ਨਹੀਂ ਤਾਂ ਫਿਰ ਵੇਖੀ ਜਾਵੇਗੀ। ਸੋ ਗੱਲ ਇਹ ਹੈ ਕਿ ਕਹਾਵਤ ਬਿਲਕੁਲ ਸਹੀ ਪ੍ਰਸਿੱਧ ਹੈ, ਸਹੀ ਪ੍ਰਚਲਿਤ ਹੈ, ਨੀਮ ਹਕੀਮ ਖਤਰਾ ਏ ਜਾਨ। ਕਈ ਵਾਰ ਅਣਜਾਣ ਬੰਦੇ ਕੌਮਾਂ ਲਈ ਅਤੇ ਦੇਸ਼ ਲਈ ਘਾਤਕ ਹੋਇਆ ਕਰਦੇ ਨੇ।